ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਹਨਾ, ਹੜ੍ਹਾਂ ਦੇ ਕਾਰਨ ਆਪਣੇ ਪੰਜਾਬ ਨੂੰ ਕਿੱਡਾ ਵੱਡਾ ਨੁਕਸਾਨ ਹੋਇਆ ਹਨਾ। ਪਾਣੀ ਨੇ ਬਹੁਤ ਮਾਰ ਕੀਤੀ ਹੈ, ਘਰ ਵੀ ਰੁੜ ਗਏ ਹਨਾ ਤੇ ਫਸਲਾਂ ਵੀ ਬਹੁਤ ਖਰਾਬ ਹੋ ਗਈਆਂ। ਇਸ ਕਰਕੇ ਅਸੀਂ ਅੱਜ ਬਾਬਾ ਜੀ ਦੀ ਕੜਾਹੀ ਲੈ ਕੇ ਆਏ ਹਾਂ ਤੇ ਬਾਬਾ ਖਵਾਜਾ ਪੀਰ ਦੀ, ਤੇ ਅਸੀਂ ਵੀ ਅਰਦਾਸ ਬੇਨਤੀ ਕਰਨ ਆਏ ਆਂਗੇ ਤੇ ਸਾਡੇ ਇਸ ਪੰਜਾਬ ਤੇ ਹੁਣ ਬਾਬਾ ਜੀ ਮਿਹਰ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖਣ। ਲੋਕ ਨਾ ਅੱਜ ਵੀ ਵੱਡੇ ਚੈਨਲਾਂ ਵਾਲੇ ਆਪਣੀਆਂ ਵੀਡੀਓ ਪਾਉਣ ਤੇ ਹਨਾ, ਫਿਲਮਾਂ ਬਣਾਉਣ ਦੇ ਵਿੱਚ ਮਸਤ ਨੇ। ਹੜ੍ਹ ਪੀੜਤਾਂ ਦਾ ਉਹਨਾਂ ਨੇ ਇੱਕ ਵਾਰੀ ਵੀ ਨਾਂ ਨਹੀਂ ਲਿਆ ਕਿ ਜਿਨ੍ਹਾਂ ਨਾਲ ਅੱਜ ਆਪਾਂ ਸਟਾਰ ਆ ਹਨਾ, ਉਹ ਉਹਨਾਂ ਨੇ ਆਪਾਂ ਨੂੰ ਵੇਖਣਾ ਹੈਗਾ, ਉਹਨਾਂ ਨੇ ਆਪਾਂ ਨੂੰ ਸਟਾਰ ਬਣਾਉਣਾ ਹੈ। ਅਸੀਂ ਉਹਨਾਂ ਨੂੰ ਹੀ ਲਾਹਨਤਾਂ ਪਾਈਆਂ ਨੇ ਵੀ ਇੱਕ ਵਾਰ ਤੁਸੀਂ, ਜੇ ਆਪਾਂ ਉੱਥੇ ਨਹੀਂ ਜਾ ਸਕਦੇ ਤਾਂ ਆਪਾਂ ਵਾਹਿਗੁਰੂ ਅੱਗੇ ਅਰਦਾਸ ਤਾਂ ਕਰ ਸਕਦੇ ਆ ਨਾ ਜੀ, ਵੀ ਪਰਮਾਤਮਾ ਤੇ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਆਪਾਂ ਨੂੰ ਇਹੀ ਲੋਕਾਂ ਨੇ ਵੇਖਣਾ ਹੈਗਾ ਜਿਹੜੇ ਅੱਜ ਆਪਣੇ ਵੀਰ ਭੈਣ ਭਰਾ ਸਾਰੇ ਮੁਸੀਬਤਾਂ ਦੇ ਵਿੱਚੋਂ ਲੰਘ ਰਹੇ ਨੇ। ਇਹਨਾਂ ਕਰਕੇ ਆਪਾਂ ਸਟਾਰ ਹੈ, ਕਿਉਂਕਿ ਆਪਾਂ ਇਹਨਾਂ ਦਾ ਇੱਕ ਨਾਂ ਵੀ ਨਹੀਂ ਲੈ ਸਕਦੇਗੇ, ਇੱਕ ਅਰਦਾਸ ਵੀ ਨਹੀਂ ਕਰ ਸਕਦੇਗੇ ਵੀ ਬਾਬਾ ਜੀ ਮਿਹਰ ਕਰਨ। ਪੰਜ ਸੱਤ ਮਿੰਟਾਂ ਦੀ ਅਸੀਂ ਵੀਡੀਓ ਪਾਈ ਹੈ, ਤੁਸੀਂ ਇਹ ਵੀਡੀਓ ਦੇਖ ਕੇ ਦੱਸਿਓ ਕਿ ਅਸੀਂ ਸੱਚ ਕਿਹਾ ਹੈ ਕਿ ਝੂਠ ਕਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕਿਵੇਂ, ਠੀਕ ਠਾਕ ਹੋ? ਆ ਜਾਓ, ਤੁਹਾਨੂੰ ਅੱਜ ਕਹਾਣੀ ਦੱਸਦੀ ਹਾਂ ਬਹਿ ਕੇ ਮੈਂ। ਇੱਕ ਤਾਂ ਜੀ ਮੀਂਹ ਬਹੁਤ ਪੈ ਗਿਆ, ਕਿਤੇ ਵੀ ਸੁੱਕੀ ਥਾਂ ਨਹੀਂ, ਇੱਥੇ ਜੇ ਬਹਿੰਦੇ ਆਪਾਂ। ਹਾਂਜੀ, ਆਪਾਂ ਗੱਲ ਕਰਦੇ ਸੀਗੇ ਵੀ ਜੋ ਵੀ ਆਪਣੇ ਪੰਜਾਬ ਤੇ ਹੋ ਰਿਹਾ ਹਨਾ। ਅਸੀਂ ਆਏ ਸੀ ਅੱਜ ਨਹਿਰ ਤੇ ਖਵਾਜਾ ਪੀਰ ਦੀ ਕੜਾਹੀ ਲੈ ਕੇ, ਵੀ ਚਲੋ ਹਨਾ ਆਪਾਂ ਰਲ ਕੇ, ਕਹਿੰਦੇ ਹੁੰਦੇ ਕਣੀ ਕਣੀ ਨਾਲ ਟੋਭਾ ਭਰਦਾ, ਆਪਾਂ ਸਾਰੇ ਅਰਦਾਸ ਕਰਾਂਗੇ ਹਨਾ, ਫੇਰ ਹੀ ਆ। ਉਹ ਵੀ ਆਪਣੇ ਭੈਣ ਭਾਈ ਦੇਖੋ ਹਨਾ ਕਿੰਨੀ ਮੁਸੀਬਤ ਦੇ ਵਿੱਚ ਨੇ ਵਿਚਾਰੇ ਹਨਾ, ਛੋਟੇ ਛੋਟੇ ਬੱਚੇ ਨੇ, ਬਾਕੀ ਬੇਜ਼ਬਾਨ ਜਾਨਵਰ ਪੰਛੀ ਸਾਰੇ ਬਹੁਤ ਬਈ ਦੁੱਖ ਦੀ ਘੜੀ ਚੋਂ ਲੰਘ ਰਹੇ ਨੇ। ਬਸ ਅਸੀਂ ਇਹੀ ਅਰਦਾਸ ਬੇਨਤੀ ਕਰਨ ਆਏ ਆਂਗੇ ਵੀ ਹੇ ਖਵਾਜਾ ਪੀਰ, ਹੁਣ ਬਹੁਤ ਨੁਕਸਾਨ ਹੋ ਗਿਆ, ਹੁਣ ਤੁਸੀਂ ਮਿਹਰ ਕਰੋ ਹਨਾ। ਛੋਟੇ ਛੋਟੇ ਬੱਚਿਆਂ ਤੇ, ਬੇਜ਼ਬਾਨਾਂ ਤੇ ਬਹੁਤ ਸੱਚੀ ਜਦੋਂ ਦੇਖਦੇ ਆ ਨਾ ਸਾਹਮਣੇ ਘਰ ਰੁੜ ਗਏ ਹਨਾ, ਐਡੀਆਂ ਐਡੀਆਂ ਕੋਠੀਆਂ ਪਾਈਆਂ ਹਨਾ, ਇੰਨੀਆਂ ਸੋਹਣੀਆਂ ਫਸਲਾਂ ਖੜੀਆਂ ਸੀ, ਸਾਰੀਆਂ ਰੁੜ ਗਈਆਂ ਜੀ ਪਾਣੀ ਦੇ ਵਿੱਚ ਹਨਾ। ਹੁਣ ਤਾਂ ਬਸ ਖਵਾਜਾ ਪੀਰ ਵਾਹਿਗੁਰੂ ਜੀ ਮਿਹਰ ਕਰਨ ਹਨਾ। ਬਹੁਤ ਵਿਚਾਰੇ ਚ ਦੇਖੇ ਨਹੀਂ ਜਾਂਦੇ ਗੇ ਯਾਰ, ਸਾਰੀ ਜ਼ਿੰਦਗੀ ਲਾ ਦਿੰਨੇ ਆਪਾਂ ਹਨਾ ਇੱਕ ਘਰ ਬਣਾਉਣ ਲੱਗਿਆ, ਫਿਰ ਵੀ ਪੂਰੀ ਜ਼ਿੰਦਗੀ 'ਚ ਵੈਸੇ ਤਾਂ ਇਹ ਤਾਂ ਚੱਲਦਾ ਹੀ ਰਹਿੰਦਾ ਹਨਾ, ਕਦੇ ਨਹੀਂ ਪੂਰਾ ਹੁੰਦਾ ਹੁੰਦਾ, ਪਰ ਵੀ ਬਹੁਤ ਔਖੇ ਬਣਾਉਂਦੇ ਆਪਾਂ ਘਰ, ਤੇ ਜਿਹੜੇ ਅੱਖਾਂ ਦੇ ਸਾਹਮਣੇ ਉਹ ਰੁੜੀ ਜਾਂਦੇ ਨੇ, ਆਪਾਂ ਨੂੰ ਤਾਂ ਦੇਖ ਕੇ ਐਂ ਹੋਈ ਜਾਂਦਾ। ਸੋਚੋ ਜਿਨ੍ਹਾਂ ਨਾਲ ਹੋ ਰਿਹਾ ਹਨਾ, ਉਹਨਾਂ ਦੀ ਕੀ ਬੀਤਦੀ ਹੋਊਗੀ। ਕਿਸੇ ਵਿਚਾਰੀਆਂ ਕੁੜੀਆਂ ਦਾ ਸਮਾਨ ਬਣਿਆ ਹੋਊਗਾ, ਪੇਟੀਆਂ 'ਚ ਪਿਆ ਹੋਊਗਾ, ਉਹ ਖਰਾਬ ਹੋ ਗਿਆ ਹਨਾ। ਤੇ ਜਿਹੜੇ ਕਈ ਕਹਿੰਦੇ ਬੱਚੇ ਰੁੜ ਗਏ ਛੋਟੇ ਛੋਟੇ, ਉਹਨਾਂ ਦਾ ਪਤਾ ਹੀ ਨਹੀਂ। ਸੱਚੀ ਇਸ ਕਰਕੇ ਅਰਦਾਸ ਬੇਨਤੀ ਕਰਦੇ ਆ ਵਾਹਿਗੁਰੂ ਅੱਗੇ ਵੀ ਸੱਚੇ ਪਾਤਸ਼ਾਹ ਹੁਣ ਇਸ ਪੰਜਾਬ ਤੇ ਮਿਹਰ ਕਰ ਹਨਾ। ਬਹੁਤ ਬਹੁਤ ਜ਼ੁਲਮ ਹੋ ਰਿਹਾ ਹੈਗਾ, ਬਹੁਤ ਵਿਚਾਰੇ ਬਹੁਤ ਪੀੜਤ ਲੋਕ ਨੇ ਸਾਡੇ ਭੈਣ ਭਰਾ, ਬਹੁਤ ਔਖੇ ਨੇ। ਅਸੀਂ ਆਪਦੇ ਚੈਨਲ ਵੱਲੋਂ ਇਹ ਅਰਦਾਸ ਬੇਨਤੀ ਕਰ ਰਹੇ ਹਾਂ ਜੀ। ਮੈਂ ਤਾਂ ਸਾਰੇ ਚੈਨਲਾਂ ਵਾਲਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਹਨਾ ਵੀ ਉਹਨਾਂ ਦਾ ਵੀ ਖਿਆਲ ਰੱਖੋ, ਉਹਨਾਂ ਨਾਲ ਹੀ ਆਪਾਂ। ਦੇਖੋ ਜੀ, ਉਹ ਆਪਣੇ ਖੰਭ ਨੇ, ਜੇ ਉਹ ਹੈ ਤਾਂ ਆਪਾਂ ਫੇਰ ਹੀ ਉੱਡਾਂਗੇ ਨਾ ਹੈ, ਜਿਨ੍ਹਾਂ ਨੇ ਆਪਾਂ ਨੂੰ ਬਣਾਇਆ, ਜਿਨ੍ਹਾਂ ਨੇ ਆਪਣੀ ਪਛਾਣ ਕਰਵਾਈ ਆ ਹਨਾ। ਤੇ ਵੀ ਅਸੀਂ ਤਾਂ ਨਾ ਦੋ ਹਫ਼ਤੇ ਹੋ ਗਏ ਵੀਡੀਓ ਹੀ ਨਹੀਂ ਪਾਈ, ਮਨ ਹੀ ਨਹੀਂ ਕਰਦਾਗਾ, ਸੱਚੀ ਗੱਲ ਹੈ। ਜਦੋਂ ਦੇਖਦੇ ਆ ਨਾ ਇਹ ਘਰ, ਪਸ਼ੂ, ਛੋਟੇ ਛੋਟੇ ਬੱਚੇ, ਸੱਚੀ ਬਹੁਤ ਮਨ ਖਰਾਬ ਹੁੰਦਾ। ਅਸੀਂ ਤਾਂ ਦੋ ਹਫ਼ਤੇ ਹੋ ਗਏ ਜੀ ਵੀਡੀਓ ਪਾਈ ਨਹੀਂ, ਤੇ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਵੀ ਇਹਨਾਂ ਦੀ ਵੀ ਗੱਲ ਕਰੋ ਵਿੱਚ ਹਨਾ। ਵੀਡੀਓ ਤਾਂ ਆਪਾਂ ਬਣਾਈ ਜਾਣੀ ਹੈ, ਪੈਸੇ ਤਾਂ ਆਪਾਂ ਸਾਰੀ ਉਮਰ ਕਮਾਈ ਜਾਣੇ ਨੇ, ਇਹ ਤਾਂ ਜਿੰਨਾ ਚਿਰ ਆਪਣਾ ਚੱਲੀ ਜਾਊਗਾ ਇਹ ਨਹੀਂ ਮੁੱਕਦਾ ਹੁੰਦਾ। ਪਰ ਉਹਨਾਂ ਦੀ ਜਿਹੜੇ ਦੁਖੀ ਨੇ ਵਿਚਾਰੇ, ਉਹਨਾਂ ਦੀ ਗੱਲ ਜ਼ਰੂਰ ਕਰੋ। ਤੇ ਆਪਾਂ ਰਲ ਮਿਲ ਕੇ ਸਾਰੇ ਇਹੀ ਅਰਦਾਸ ਕਰੀਏ ਵੀ ਆਪਣੇ ਪੰਜਾਬ ਤੇ ਹੁਣ ਮਿਹਰ ਹੋਵੇ। ਬਾਬਾ ਜੀ ਦੇ ਅੱਗੇ ਇਹੀ ਅਰਦਾਸ ਹੈ ਵੀ ਹੁਣ ਬਹੁਤ ਹੋ ਗਿਆ ਜੀ, ਹੁਣ ਕਿਰਪਾ ਕਰ ਦਿਓ। ਆਹ ਦੇਖੋ, ਤੁਹਾਨੂੰ ਮੈਂ ਨਹਿਰ ਦਿਖਾਉਣੀ ਹੈ ਜੀ। ਹੁਣ ਜੇ ਤਾਂ ਉੱਧਰ ਦੇਖਦੇ ਆ ਤਾਂ ਐਂ ਲੱਗਦਾ ਹੈਗਾ ਵੀ ਹਾਏ ਇੰਨਾ ਪਾਣੀ, ਤੇ ਆਹ ਦੇਖੋ ਨਹਿਰ ਹਨਾ, ਪਾਣੀ ਨਾਲ ਇਹ ਪੂਰਾ ਨਹੀਂ ਜੀ ਖੜਾ ਹੈ ਪਾਣੀ ਇਹ। ਇਹ ਤਾਂ ਹੁਣ ਬਸ ਇਹਨਾਂ ਕਰਕੇ ਛੱਡਤਾ ਥੋੜਾ ਜਿਹਾ ਆਪਣੇ ਗਣੇਸ਼ ਦਾ ਸੀਗਾ। ਤੇ ਇੱਕ ਪਤਾ ਕੀ ਗੱਲ ਹੈ, ਦੋ ਸਾਲ ਤਿੰਨ ਸਾਲ ਪੁਰਾਣੀਆਂ ਮੀਂਹਾਂ ਵਾਲੀਆਂ ਵੀਡੀਓ ਪਾਈ ਜਾਂਦੇ ਨੇਗੇ, ਵੀ ਇੰਨਾ ਵੀ ਨਾ ਪੂਰਾ ਸੱਚਾਈ ਮਗਰ ਜਾਓ, ਵੀ ਸੱਚ ਦਾ ਪਤਾ ਕਰੋ ਹਨਾ। ਕਈ ਤਾਂ ਹੁਣ ਰੀਲਾਂ ਬਣਾਉਣ ਦੇ ਮਾਰੇ ਪੁਰਾਣੀਆਂ ਵੀਡੀਓ ਵੀ ਚੱਕ ਚੱਕ ਪਾਈ ਜਾਂਦੇ ਨੇ, ਵੀ ਆਪਣਾ ਪੰਜਾਬ ਤਾਂ ਅੱਗੇ ਡਰਿਆ ਪਿਆ ਹਨਾ, ਇੱਕ ਆਪਾਂ ਹੋਰ ਡਰਾਈ ਜਾਂਦੇ ਆ। ਹੁਣ ਜੇ ਅਸੀਂ ਕਹੀਏ ਹਨਾ ਵੀ ਸਾਡੀ ਨਹਿਰ ਤਾਂ ਜੀ ਬਠਿੰਡੇ ਵਾਲੀ ਤਾਰੀਆਂ ਲੱਗ ਰਹੀ ਹੈ, ਭਰੀ ਹੈ, ਟੁੱਟਣ ਵਾਲੀ ਹੈ, ਸਾਡੀ ਨਹਿਰ 'ਚ ਤਾਂ ਪਾਣੀ ਹੀ ਨਹੀਂਗਾ, ਗੋਡੇ ਗੋਡੇ ਪਾਣੀ ਆ। ਹੁਣ ਐ ਐ ਨਹੀਂ, ਬਸ ਬਸ ਵੀ ਧਿਆਨ ਰੱਖੋ ਹਨਾ, ਆਪਣੇ ਹੋਰ ਭੈਣ ਭਾਈਆਂ ਦਾ ਵੀ ਧਿਆਨ ਰੱਖੋ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ। ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਮੇਰੀਆਂ ਭੈਣਾਂ ਨੂੰ, ਆਪਦੇ ਬੱਚਿਆਂ ਦਾ ਧਿਆਨ ਰੱਖ ਲਓ ਹਨਾ। ਤੇ ਹਜੇ ਸਾਡੇ ਤਾਂ ਸ਼ੁਕਰ ਹੈ ਵਾਹਿਗੁਰੂ ਦੀ ਮਿਹਰ ਹੈ ਜੀ ਇੱਧਰ ਨੂੰ। ਬਸ ਆਪਾਂ ਤਾਂ ਦੇਖੋ ਜੀ ਇੱਕ ਅਰਦਾਸ ਬੇਨਤੀ ਕਰ ਸਕਦੇ ਹਾਂ ਹਨਾ ਇਸ ਪਰਮਾਤਮਾ ਅੱਗੇ ਵੀ ਹੁਣ ਰਹਿਮ ਕਰ, ਬਹੁਤ ਹੋ ਗਿਆ। ਪਰ ਹਜੇ ਵੀ ਕਹਿੰਦੇ ਮੁਸੀਬਤ ਨਹੀਂ ਟਲੀ ਹਨਾ। ਪਰ ਮੇਰੀਆਂ ਭੈਣਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਵੀ ਆਪਦੇ ਬੱਚਿਆਂ ਦਾ ਧਿਆਨ ਰੱਖੋ ਜੀ, ਤੇ ਬਾਕੀ ਹੋਰ ਪਸ਼ੂ ਆਪਣੇ ਕੋਈ ਵੀ ਆ ਹਨਾ, ਡੰਗਰਾਂ ਦਾ ਧਿਆਨ ਰੱਖੋ।
ਹਜੇ ਦੇਖੋ ਆਪਾਂ ਨੂੰ ਪਤਾ ਹੀ ਆ ਹਨਾ, ਖਤਰਾ ਟਲਿਆ ਨਹੀਂ ਆ। ਹੁਣ ਵੀ ਦੱਸੀ ਜਾਂਦੇ ਨੇ, ਕਹਿੰਦੇ ਤਿੰਨ ਚਾਰ ਦਿਨ ਮੀਂਹ ਅੱਗੇ ਲਗਾਤਾਰ ਆਉਣਾ, ਹਜੇ ਤਾਂ ਅੱਜ ਪਹਿਲਾ ਦਿਨ ਹੈ। ਤੇ ਬਸ ਤੁਸੀਂ ਆਪਣਾ ਧਿਆਨ ਰੱਖਿਓ। ਆਪਾਂ ਉੱਥੇ ਵੀ ਇਹਨਾਂ ਦਾ ਸਾਥ ਦੇਣਾ ਜਿਨ੍ਹਾਂ ਦੇ ਘਰਾਂ 'ਚ ਨਾ ਗੋਡੇ ਗੋਡੇ ਗਾਰਾ ਵੜ ਗਿਆ ਕਹਿੰਦੇ ਹਨਾ। ਵੈਸੇ ਵੀਡੀਓ ਵੀ ਦੇਖੀ ਜਾਂਦੇ ਆ, ਹੁਣ ਇਹ ਨਹੀਂ ਪਤਾ ਹਜੇ ਉਹ ਪੁਰਾਣੀਆਂ ਜਾਂ ਕਿ ਨਵੀਆਂ ਪਾਈਆਂ ਦੇਖੋ ਹਨਾ, ਪਰ ਹੋ ਤਾਂ ਰਿਹਾ ਹਨਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਫਸਲਾਂ ਨਹੀਂ ਹੋਣੀਆਂ ਦੋ ਤਿੰਨ ਸਾਲ, ਉਹਨਾਂ 'ਚ ਕਿੰਨਾ ਗੰਦਾ ਗਾਰਾ ਵੜ ਗਿਆ, ਕਾਲਾ ਕਾਲਾ ਗਾਰਾ ਹਨਾ। ਜੇ ਉਹ ਫਸਲਾਂ ਵੀ ਐਵੇਂ ਲੱਗਦਾ ਬਹੁਤ ਔਖਾ ਜੀ। ਆਪਦੇ ਅੱਖੀਂ ਅੱਖੀਂ ਦੇਖੀਆਂ ਫਸਲਾਂ ਐ ਰੁੜਦੀਆਂ, ਪੰਜ ਪੰਜ ਫੁੱਟ ਉੱਥੇ ਪਾਣੀ ਖੜਾ ਹਨਾ। ਤੇ ਬਹੁਤ ਹਜੇ ਤਾਂ ਸਾਡੇ ਯੋਧੇ ਆ ਪੰਜਾਬੀ ਹਨਾ, ਜਿੰਦਾਬਾਦ ਹੈ ਵਿਚਾਰੇ, ਜਿਹੜੇ ਜਮਾਂ ਹੱਸ ਕੇ ਮੁਸੀਬਤਾਂ ਨੂੰ ਐ ਹੱਸ ਕੇ ਸਾਹਮਣਾ ਕਰਦੇ ਨੇ ਹਨਾ, ਤੇ ਐ ਘਬਰਾਉਂਦੇ ਨਹੀਂਗੇ। ਤੇ ਮੈਂ ਤਾਂ ਕਹਿੰਦੇ ਆ ਕਿ ਸਾਡੇ ਪੰਜਾਬੀ, ਸਾਡੇ ਵੀਰ ਹੈਂ ਜਿੱਥੇ ਵੀ ਨੇ ਵਿਚਾਰੇ ਜਿਉਂਦੇ ਵਸਦੇ ਰਹਿਣ ਹਨਾ। ਤੇ ਬਸ ਆਹੀ ਕਿਰਪਾ ਹੈਗੀ, ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦੇ ਆ ਵੀ ਹੁਣ ਬਹੁਤ ਹੋ ਗਿਆ, ਹੇ ਮੇਰੇ ਵਾਹਿਗੁਰੂ ਕਿਰਪਾ ਕਰ ਹੁਣ।